ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੁੱਦਕੀ ਵਿੱਚ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਵਿਧਾਇਕ ਐਡਵੋਕੇਟ ਰਜਨੀਸ਼ ਦਹੀਆ ਵੱਲੋਂ ਸੀਵਰੇਜ ਪਾਈਪ ਵਾਟਰ ਸਪਲਾਈ ਦਾ ਰੱਖਿਆ ਨੀਂਹ ਪੱਥਰ। 8 ਮਾਰਚ। ਮੁੱਦਕੀ, ਮੁੱਦਕੀ ਜੋ ਕਿ 15 ਸਾਲਾਂ ਦੇ ਕਰੀਬ ਕਸਬਾ ਬਣਿਆ, 16 ਸਾਲ ਹੋਣ ਦੇ ਬਾਵਜੂਦ ਨਗਰ ਪੰਚਾਇਤ ਅਕਾਲੀ ਦਲ ਦੀ ਹੋਣ ਕਾਰਨ ਕੋਈ ਵੀ ਨਿਕਾਸੀ ਦੀ ਸਹੂਲਤ ਲੋਕਾਂ ਨੂੰ ਨਹੀਂ ਮਿਲੀ। ਅੱਜ ਫਿਰੋਜ਼ਪੁਰ ਦਿਹਾਤੀ ਹਲਕਾ ਦੇ ਵਿਧਾਇਕ ਐਡਵੋਕੇਟ ਰਜਨੀਸ਼ ਦਹੀਆ ਨੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਕਸਬਾ ਮੁੱਦਕੀ ਵਿੱਚ ਸੀਵਰੇਜ ਪਾਈਪ ਲਾਈਨ ਦਾ ਨੀਂਹ ਪੱਥਰ ਮਾਨਯੋਗ ਐਡਵੋਕੇਟ ਰਜਨੀਸ਼ ਦਹੀਆ ਦੇ ਪਰਦਾ ਹਟਾ ਕੇ ਰਸਮ ਨਿਭਾਈ। ਜਦੋਂ ਪੱਤਰਕਾਰਾਂ ਨੇ ਵਿਧਾਇਕ ਐਡਵੋਕੇਟ ਰਜਨੀਸ਼ ਦਹੀਆ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਕਿ ਅਕਾਲੀ ਦਲ ਸਰਕਾਰ ਦੇ, ਕਾਂਗਰਸ ਦੇ ਸਰਕਾਰ ਦੇ ਟਾਈਮ ਤੇ ਲੋਕਾਂ ਨੂੰ ਗੰਦਾ ਪਾਣੀ ਦੀ ਸਪਲਾਈ ਲਈ ਕੋਈ ਵੀ ਸਹੂਲਤ ਨਹੀਂ ਦਿੱਤੀ ਗਈ। ਪਰ ਅੱਜ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਕਸਬਾ ਮੁੱਦਕੀ ਨੂੰ ਪਾਣੀ ਦੀ ਨਿਕਾਸੀ ਲਈ ਸੀਵਰੇਜ ਪਾਈਪ ਲਾਈਨ ਦੀ ਸਹੂਲਤ ਮੁਹੱਈਆ ਕਰਵਾਈ। ਜਦੋਂ ਪੱਤਰਕਾਰਾਂ ਨੇ ਵਿਧਾਇਕ ਐਡਵੋਕੇਟ ਰਜਨੀਸ਼ ਦਹੀਆ ਨੂੰ ਸਵਾਲ ਕੀਤਾ ਕਿ ਲੋਕ ਸਭਾ ਦੀ ਚੋਣਾਂ ਕਾਰਨ ਹੀ ਪੰਜਾਬ ਸਰਕਾਰ ਵਿਕਾਸ ਤੇਜ਼ੀ ਨਾਲ ਕਰ ਰਹੀ ਹੈ, ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੂੰ ਲੋਕ ਸਭਾ ਚੋਣਾਂ ਨਾਲ ਕੋਈ ਵੀ ਨਹੀਂ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਨੇ ਚੋਣਾਂ ਦੌਰਾਨ ਲੋਕਾਂ ਨਾਲ ਕੀਤੇ ਵਾਅਦੇ ਹੌਲੀ-ਹੌਲੀ ਪੂਰੇ ਕੀਤੇ ਜਾਣਗੇ। ਚੋਣਾਂ ਭਾਰਤ ਸਰਕਾਰ ਦੀਆਂ ਹਰ ਵਿਧਾਇਕ ਰਜਨੀਸ਼ ਦਹੀਆ ਨੂੰ ਜਦੋਂ ਆਮ ਆਦਮੀ ਪਾਰਟੀ ਦੀ ਲੋਕ ਸਭਾ ਚੋਣ ਲੜਨਗੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕੋਈ ਵੀ ਜਵਾਬ ਨਹੀਂ ਦਿੱਤਾ। ਰਿਪੋਰਟਰ ਪ੍ਰੇਮ ਮਨਚੰਦਾ, ਮੁੱਦਕੀ ਦੀ ਰਿਪੋਰਟ।
ਅੱਜ ਜੋ ਕਿ ਅੱਜ ਨੀਂਹ ਪੱਥਰ ਜੋ ਪੰਜਾਬ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਵੱਲੋਂ ਅੱਜ ਜੋ ਨੀਂਹ ਪੱਥਰ ਰੱਖਿਆ ਗਿਆ, ਨਗਰ ਪੰਚਾਇਤ ਮੁੱਦਕੀ ਦੀ ਦੇਖ ਰੇਖ ਹੇਠ ਵਿਧਾਇਕ ਰਜਨੀਸ਼ ਦਹੀਆ ਜੀ ਨੇ ਅੱਜ ਆਪਣੇ ਨੀਂਹ ਪੱਥਰ ਦੀ ਰਸਮ ਜੋ ਕਿ ਅਦਾ ਕੀਤੀ। ਉਹਨਾਂ ਨੇ ਬੱਸ ਸਟੈਂਡ ਬਣਾਉਣ ਦਾ ਵੀ ਲੋਕਾਂ ਨਾਲ ਬਹੁਤ ਜਲਦੀ ਵਾਅਦਾ ਕੀਤਾ ਹੈ। ਇਸ ਕਰਕੇ ਅੱਜ ਜੋ ਨੀਂਹ ਪੱਥਰ ਰੱਖਿਆ ਗਿਆ, ਇਹ ਆਉਣ ਵਾਲੇ ਸਮੇਂ ਤੇ ਜੋ ਨੀਂਹ ਪੱਥਰ ਰੱਖਿਆ ਗਿਆ, ਆਉਣ ਵਾਲੇ ਕੁਝ ਸਮਿਆਂ ਤੇ ਹੀ ਇਹ ਜਿਹੜਾ ਸੀਵਰੇਜ ਦਾ, ਵਾਟਰ ਸਪਲਾਈ ਦਾ ਜਿਹੜਾ ਕੰਮ ਜਲਦੀ ਤੋਂ ਜਲਦੀ ਕੀਤਾ ਜਾਊਗਾ। ਕੈਮਰਾਮੈਨ ਜਰਨੈਲ ਸਿੰਘ ਰਾਜਪੂਤ, ਰਿਪੋਰਟਰ ਪ੍ਰੇਮ ਚੰਦਾ, ਮੁੱਦਕੀ। ਅੱਛਾ ਜੀ। ਸਰ, ਜੋ ਅੱਜ ਸੀਵਰੇਜ ਵਾਟਰ ਸਪਲਾਈ ਦਾ ਜਿਹੜਾ ਉਦਘਾਟਨ ਕਰਕੇ ਚੱਲੇ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਹੇਠ ਅੱਜ ਪੂਰੇ ਪੰਜਾਬ ਦੇ ਵਿੱਚ ਵਿਕਾਸ ਕਾਰਜਾਂ ਦੀ ਇੱਕ ਜਿਹੜੀ ਹੈਗੀ ਹੈ ਲੜੀ ਚੱਲੀ ਹੋਈ ਹੈ। ਇਸੇ ਲੜੀ ਦੇ ਤਹਿਤ ਮੁੱਦਕੀ ਦੇ ਵਿੱਚ ਸੀਵਰੇਜ ਤੇ ਟਰੀਟਮੈਂਟ ਪਲਾਂਟ ਵਾਸਤੇ ਜਿਹੜਾ ਹੈਗਾ ਸਾਡਾ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਹੈ, ਉਹਦੇ ਵੱਲੋਂ ਇੱਕ ਪੂਰੇ ਮੁੱਦਕੀ ਸ਼ਹਿਰ ਦੇ ਵਿੱਚ ਸੀਵਰੇਜ ਪਾਇਆ ਜਾ ਰਿਹਾ। ਇਹਦੀ ਟੋਟਲ ਜਿਹੜੀ ਕੋਸਟਿੰਗ ਹੈਗੀ ਹੈ, ਇਹ ਕਰੀਬ 23 ਕਰੋੜ ਰੁਪਈਆ ਹੈ, ਲੇਕਿਨ ਇਹਦੇ ਦੋ ਸ਼ਡਿਊਲ ਦੇ ਵਿੱਚ ਕੰਮ ਹੋਏਗਾ। ਅੱਜ ਪਹਿਲੇ ਸ਼ਡਿਊਲ ਦਾ ਜਿਹੜਾ ਅਸੀਂ ਨੀਂਹ ਪੱਥਰ ਰੱਖਿਆ, ਉਹ 13 ਕਰੋੜ ਤੇ 6 ਲੱਖ ਰੁਪਏ ਦਾ ਹੈਗਾ, ਜਿਹਦੇ ਵਿੱਚ ਮੁੱਦਕੀ ਸ਼ਹਿਰ ਦੇ ਵਿੱਚ ਟਰੀਟਮੈਂਟ ਸੀਵਰੇਜ ਦੀਆਂ ਪਾਈਪਾਂ।
ਸਰ, ਭਗਵੰਤ ਮਾਨ ਜੋ ਕਿ ਅੱਜ ਲੋਕ ਭਗਵੰਤ ਮਾਨ ਸਾਹਿਬ ਜੋ ਕਿ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ, ਉਸ ਕਰਕੇ ਕੰਮ ਜਲਦੀ ਕਰ ਰਹੇ ਆ ਜਾਂ ਕੀ ਕਰ ਰਹੇ?
ਭਗਵੰਤ ਮਾਨ ਸਾਹਿਬ। ਤੁਹਾਨੂੰ ਲੱਗਦਾ ਹੈ?
ਸਾਨੂੰ ਤਾਂ ਇਹ ਲੱਗਦਾ ਵੀ ਜੋ ਕਿ ਲੋਕ ਸਭਾ ਦੀਆਂ ਚੋਣਾਂ ਨੇੜੇ ਆ
ਲੋਕ ਸਭਾ ਦੀਆਂ ਚੋਣਾਂ ਸੈਂਟਰ ਵਾਸਤੇ ਹੁੰਦੀਆਂ ਨੇ, ਪੰਜਾਬ ਸਰਕਾਰ ਦੀਆਂ ਸਟੇਟ
ਨਹੀਂ, ਪੰਜਾਬ ਸਰਕਾਰ ਦੇ ਵੀ ਐਮਪੀ ਕੱਢਦੇ ਆ।
ਇਦਾਂ ਦਾ ਕੋਈ ਨਹੀਂ ਹੈਗਾ। ਲੋਕਾਂ ਦੇ ਦਿਲਾਂ ਤੇ ਆਮ ਆਦਮੀ ਪਾਰਟੀ ਰਾਜ ਕਰਦੀ ਹੈ, ਲੋਕਾਂ ਨੇ ਵੋਟਾਂ ਪਾ ਦੇਣੀਆਂ।
ਤੇ ਅਗਲੇ ਵੀ 5 ਸਾਲ।